ਹਜ਼ੂਰ ਸਰਬ ਕਲਾ ਭਰਪੂਰ ਬਾਣੀ ਕੇ ਬੋਹਿਤ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਮੁਬਾਰਕ ਹਜ਼ੂਰੀ ਦੇ ਅੰਦਰ ਸੁਭਾਇਮਾਨ ਗੁਰੂ ਕੇ ਸਵਾਰੇ ਅਤੀ ਸਤਿਕਾਰਯੋਗ ਸਤਸੰਗੀ ਜਨੋ, ਫਤਿਹ ਸਾਂਝੀ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਲ ਰਹੀ ਲੜੀਵਾਰ ਵਿਚਾਰ ਦੇ ਤਹਿਤ ਸੋਰਠ ਰਾਗ ਦਾ ਚੌਥਾ ਸ਼ਬਦ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਦੇ ਵਿੱਚੋਂ, ਇਸ ਦਾ ਪਾਠ ਆਪ ਜੀ ਨੇ ਸਰਵਣ ਕੀਤਾ ਹੈ। ਸ਼ਬਦ ਦੀ ਆਰੰਭਤਾ ਹੈ, ਵਿਚਾਰ ਦੇ ਨਾਲ ਜੁੜੀਏ। ਸੋਰਠ ਮਹਿਲਾ ਨੌਵਾਂ, ਸੋਰਠ ਰਾਗ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦਾ ਇਹ ਸ਼ਬਦ, ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ, ਜਹ ਸਿਮਰਤ ਗਨਕਾ ਸੀ ਉਦਰੀ, ਤਾਕੋ ਜਸ ਉਰ ਧਾਰੋ। ਜਦੋਂ ਅਸੀਂ ਇਸ ਸ਼ਬਦ ਦਾ ਪਾਠ ਕੀਤਾ, ਇਸ ਸ਼ਬਦ ਦਾ ਪਾਠ ਕਰਦਿਆਂ ਸਾਡੇ ਸਾਹਮਣੇ ਕੁਝ ਕੁ ਉਦਾਹਰਣਾਂ ਆਈਆਂ ਨੇ। ਇਹ ਉਦਾਹਰਣਾਂ ਪੁਰਾਣਾਂ ਦੇ ਵਿੱਚੋਂ ਲਈਆਂ ਹੋਈਆਂ ਨੇ। ਜੋ ਪ੍ਰਚਲਿਤ ਭਗਤ ਸਨ, ਜਿਹੜੇ ਪਰਮਾਤਮਾ ਦੇ ਨਾਮ ਦਾ ਸਹਾਰਾ ਲੈ ਕੇ ਆਪਣੇ ਗਰਸੇ ਹੋਏ ਜੀਵਨ ਨੂੰ ਨਾਮ ਦਾ ਸਹਾਰਾ ਲੈ ਕੇ ਭਗਤੀ ਦੇ ਨਾਲ ਜੋੜ ਕੇ ਤੇ ਜੀਵਨ ਦੇ ਵਿੱਚ ਉਹਨਾਂ ਰੱਬ ਦੀ ਪ੍ਰਾਪਤੀ ਕੀਤੀ, ਉਹਨਾਂ ਦਾ ਜ਼ਿਕਰ ਕੀਤਾ। ਇਹ ਜਿਨ੍ਹਾਂ ਜਿਨ੍ਹਾਂ ਦਾ ਜ਼ਿਕਰ ਕੀਤਾ ਹੈ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਨੇ, ਇਹਨਾਂ ਦਾ ਜ਼ਿਕਰ ਬੜੀ ਵਾਰ ਬਾਣੀ ਦੇ ਵਿੱਚ ਸਤਿਗੁਰੂ ਨੇ ਭਗਤ ਦੇ ਤੌਰ ਤੇ ਵਰਤਿਆ ਹੈ। ਇੱਕ ਤੇ ਭਗਤ ਅਸੀਂ ਉਹਨਾਂ ਨੂੰ ਕਹਿੰਦੇ ਆ ਨਾ ਜਿਨ੍ਹਾਂ ਦੀ ਬਾਣੀ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪੜ੍ਹਦੇ ਹਾਂ, ਪੰਦਰਾਂ ਭਗਤ ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ। ਦੂਜੇ ਉਹ ਭਗਤ ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਪਰਮਾਤਮਾ ਦੇ ਨਾਮ ਦਾ ਸਹਾਰਾ ਲਿਆ, ਜਿੱਦਾਂ ਆਪਾਂ ਪ੍ਰਹਲਾਦ ਦੀ ਉਦਾਹਰਣ ਪੜ੍ਹਦੇ ਹਾਂ। ਇੱਥੇ ਧਰੂ ਦੀ ਗੱਲ ਆਈ ਹੈ, ਗਨਕਾ ਦੀ ਗੱਲ ਆਈ ਹੈ, ਅਜਾਮਲ ਦੀ ਗੱਲ ਆਈ ਹੈ। ਇਹ ਉਹ ਨੇ ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਪਰਮਾਤਮਾ ਦੇ ਨਾਮ ਦਾ ਸਹਾਰਾ ਲਿਆ ਤੇ ਉਹ ਪਾਰ ਹੋ ਗਏ। ਹਜ਼ੂਰ ਦਾ ਬਚਨ ਹੈ, ਮਹਾਰਾਜ ਆਪਣੀ ਬਾਣੀ ਦੇ ਵਿੱਚ ਜ਼ਿਕਰ ਕਰਦੇ, ਸਾਹਿਬ ਕਹਿੰਦੇ ਜਿਸ ਨੀਚ ਕੋ ਕੋਈ ਨਾ ਜਾਣੈ, ਨਾਮ ਜਪਤ ਉਹ ਚੌਕੁੰਟ ਮਾਨੈ। ਮਹਾਰਾਜ ਤੇਰਾ ਪ੍ਰਤਾਪ ਇੰਨਾ ਵੱਡਾ ਹੈ, ਤੇਰੇ ਨਾਮ ਦਾ ਸਰੂਰ ਇੰਨਾ ਵੱਡਾ ਹੈ, ਜਿਨ੍ਹਾਂ ਨੂੰ ਦੁਨੀਆ ਦੇ ਲੋਕ ਨੀਚ ਕਹਿੰਦੇ ਸੀ, ਜਿਨ੍ਹਾਂ ਨੂੰ ਦੁਨੀਆ ਦੇ ਲੋਕ ਲਤਾੜ ਦਿੰਦੇ ਸੀ, ਜਿਨ੍ਹਾਂ ਨੂੰ ਦੁਨੀਆ ਦੇ ਲੋਕਾਂ ਨੇ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ। ਕਿੱਡੀ ਹੈਰਾਨੀ ਵਾਲੀ ਗੱਲ, ਸਤਿਗੁਰੂ ਕਹਿੰਦੇ ਜਿਸ ਨੀਚ ਕੋ ਕੋਈ ਨਾ ਜਾਣੈ, ਨਾਮ ਜਪਤ ਉਹ ਚੌਕੁੰਟ ਮਾਨੈ। ਇਸ ਕਰਕੇ ਅਰਦਾਸ ਹੈ, ਦਰਸ਼ਨ ਮੰਗੋ ਦੇ ਪਿਆਰੇ, ਤੁਮਰੀ ਸੇਵਾ ਕੌਣ ਕੌਣ ਨਾ ਤਾਰੇ। ਮਹਾਰਾਜ ਤੇਰੀ ਸੇਵਾ ਦੇ ਵਿੱਚ ਜੁੜਿਆ, ਤੇਰੀ ਸ਼ਰਨ ਦੇ ਵਿੱਚ ਆਇਆ। ਮੈਂ ਕਿੰਨਾ ਕਿੰਨਾ ਦੀ ਗੱਲ ਕਰਾਂ ਜਿਹੜੇ ਪਾਰ ਨਹੀਂ ਹੋ ਗਏ, ਜਿਨ੍ਹਾਂ ਨੂੰ ਦੁਨੀਆ ਦੇ ਲੋਕਾਂ ਨੇ ਪਾਪੀ ਕਿਹਾ, ਜਿਨ੍ਹਾਂ ਨੂੰ ਦੁਨੀਆ ਦੇ ਲੋਕਾਂ ਨੇ ਮੰਦ ਕਰਮੀ ਕਿਹਾ, ਉਹ ਤੇਰੀ ਸ਼ਰਨ ਦੇ ਵਿੱਚ ਆ ਕੇ ਆਪਣੇ ਕਰਮਾਂ ਦੀ ਤੋਬਾ ਕਰਕੇ ਪਾਰ ਹੋ ਗਏ। ਸਤਿਗੁਰੂ ਦੀ ਬਾਣੀ ਦੇ ਵਿੱਚ ਇੱਕ ਬਚਨ ਆਉਂਦਾ ਸੈਣ ਜੀ ਦਾ। ਭਾਵੇਂ ਕਿ ਚਲੋ ਸਤਿਗੁਰੂ ਦੀ ਬਾਣੀ ਦਾ ਮੈਂ ਦੂਜਾ ਬਚਨ ਇਹਦੇ ਨਾਲ ਦਾ ਸਾਂਝਾ ਕਰਾਂ, ਕਿਉਂਕਿ ਵਿਸਥਾਰ ਦੇ ਵਿੱਚ ਆਪਾਂ ਨਾ ਜਾਈਏ, ਸਮਾਂ ਘੱਟ ਹੈ, ਸ਼ਬਦ ਲੰਮੇਰਾ, ਇਹ ਉਦਾਹਰਨਾਂ ਵੀ ਆਪਾਂ ਵਿਚਾਰਨੀਆਂ ਨੇ। ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਭਗਤਾਂ ਦਾ ਜ਼ਿਕਰ ਕੀਤਾ। ਅਸੀਂ ਸਤਿਗੁਰੂ ਦਾ ਬਚਨ ਪੜ੍ਹਦੇ ਹਾਂ, ਗੋਬਿੰਦ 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 ਸੰਗ ਨਾਮ ਦਿਓ ਮਲ ਲੀਣਾ, ਆੜ ਦਾਮ ਕੋ ਛੀਪਰੋ ਹੋਇਓ ਲਾਖੀਣਾ, ਬੁਨਣਾ ਤਨਣਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਪੁਲਾ ਜੁਲਾਹਰਾ ਭਇਓ ਗੁਣੀ ਗਹੀਰਾ, ਰਵਿਦਾਸ ਢੁਅੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ, ਸੈਣ ਨਾਈ ਬੁੱਧ ਕਾਰਿਆ ਉਹ ਘਰ ਘਰ ਸੁਣਿਆ, ਹਿਰਦੈ ਬਸਿਆ ਪਾਰ ਬ੍ਰਹਮ ਭਗਤਾਂ ਮੈਂ ਗਣਿਆ। ਉਹਨਾਂ ਭਗਤਾਂ ਦਾ ਜ਼ਿਕਰ ਕੀਤਾ, ਉਹਨਾਂ ਭਗਤ ਨਾਮਦੇਵ ਜੀ ਦਾ ਜ਼ਿਕਰ ਕੀਤਾ, ਭਗਤ ਸੈਣ ਜੀ ਦਾ ਜ਼ਿਕਰ ਕੀਤਾ, ਭਗਤ ਰਵਿਦਾਸ ਜੀ ਦਾ ਜ਼ਿਕਰ ਕੀਤਾ। ਉਹਨਾਂ ਦਾ ਜ਼ਿਕਰ ਕੀਤਾ ਜਿਨ੍ਹਾਂ ਨੂੰ ਦੁਨੀਆ ਦੇ ਲੋਕਾਂ ਨੇ ਲਤਾੜ ਕੇ ਨੀਵੇਂ ਕ ਸਮਝ ਕੇ ਤੇ ਧਰਮ ਦੇ ਨੇੜੇ ਨਹੀਂ ਸੀ ਲੱਗਣ ਦਿੱਤਾ। ਜਦੋਂ ਉਹ ਨਾਮ ਦੇ ਨਾਲ ਜੁੜੇ ਤੇ ਉਹਨਾਂ ਨੂੰ ਸਤਿਗੁਰੂ ਦੀ ਬਾਣੀ ਕਹਿੰਦੀ, ਜਿਸ ਨੀਚ ਕੋ ਕੋਈ ਨਾ ਜਾਣੈ, ਨਾਮ ਜਪਤ ਉਹ ਚੌਂਕੁੰਟ ਮਾਨੈ। ਸਾਹਿਬ ਨੇ ਤਾਂ ਸਾਡੇ ਮਨ ਨੂੰ ਸਮਝਾਇਆ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਮਨਾ ਇਹ ਨਾ ਸੋਚ ਵੀ ਤੂੰ ਤੇਰੇ ਕਰਮ ਕਿੰਨੇ ਮਾੜੇ ਨੇ, ਇਹ ਨਾ ਸੋਚ ਤੇਰਾ ਵਿਹਾਰ ਕੀ ਹੈ। ਸਤਿਗੁਰੂ ਦੀ ਸ਼ਰਨ ਦੇ ਵਿੱਚ ਆ ਕੇ ਅਰਦਾਸ ਕਰ, ਮਹਾਰਾਜ ਮੈਂ ਗੁਨਾਹਾਂ ਤੋਂ ਤੋਬਾ ਕਰਕੇ ਅੱਜ ਤੋਂ ਤੇਰੀ ਸ਼ਰਨ ਦੇ ਵਿੱਚ ਆਨਾ। ਸਾਹਿਬ ਦੀ ਬਾਣੀ ਦਾ ਇੱਕ ਬਚਨ ਅਸੀਂ ਪੜ੍ਹਦੇ ਬੜੀ ਵਾਰ। ਦੇਖੋ, ਬੰਦਾ ਆਪਣੇ ਆਪ ਦੇ ਬਾਰੇ ਜਾਣਦਾ ਮੈਂ ਕੀ ਕਿੰਨਾ ਕੁ ਪਾਪੀ ਹਾਂ, ਮੇਰੇ ਕਰਮ ਕੀ ਹੈ, ਮੇਰਾ ਵਿਹਾਰ ਕੀ ਹੈ ਔਰ ਮੈਂ ਕਿੱਦਾਂ ਦਾ ਇਨਸਾਨ ਹਾਂ। ਇਹ ਹਰ ਕੋਈ ਆਪਣੇ ਬਾਰੇ ਜਾਣਦਾ। ਠੀਕ ਹੈ, ਬਾਹਰੋਂ ਦੇਖਣ ਦੇ ਵਾਸਤੇ, ਦਿਖਾਉਣ ਦੇ ਵਾਸਤੇ ਆਪਣੇ ਉੱਪਰ ਸਾਰਿਆਂ ਨੇ ਪਰਦੇ ਪਾਏ ਹੋਏ ਨੇ। ਮੈਂ ਵੀ ਪਾਏ, ਤੁਸੀਂ ਆਪਣਿਆਂ ਤੇ ਪਾਏ, ਮੈਂ ਆਪਣਿਆਂ ਤੇ ਪਾਏ। ਸਤਿਗੁਰੂ ਦੀ ਬਾਣੀ ਦਾ ਬਚਨ, ਮਹਾਰਾਜ ਕਹਿੰਦੇ, ਜੇ ਤੂੰ ਮਾੜਾ ਵੀ ਹੈ ਨਾ ਤੇ ਘਬਰਾ ਨਾ। ਜੇ ਤੂੰ ਮਾੜੇ ਕਰਮ ਵੀ ਕੀਤੇ ਨਾ ਤੇ ਇੱਥੇ ਆ ਕੇ ਘਬਰਾਉਣ ਦੀ ਲੋੜ ਨਹੀਂ। ਅਰਦਾਸ ਕਰ ਮਹਾਰਾਜ ਦੇ ਚਰਨਾਂ ਦੇ ਵਿੱਚ। ਸਤਿਗੁਰੂ ਕਹਿੰਦੇ, ਪ੍ਰਭ ਜੀਓ ਖਸਮਾਨਾ ਕਰ ਪਿਆਰੇ, ਬੁਰੇ ਭਲੇ ਹਮ ਥਾਰੇ। ਮਹਾਰਾਜ ਤੂੰ ਖਸਮ ਵਾਲਾ ਕੰਮ ਕਰ, ਤੂੰ ਮਾਲਕਾਂ ਵਾਲਾ ਕੰਮ ਕਰ, ਅਸੀਂ ਤੇਰੇ ਚਾਕਰ ਆ, ਤੂੰ ਸਾਡਾ ਮਾਲਕ। ਤੇ ਜੇ ਬੁਰੇ ਆ ਤਾਂ ਵੀ ਤੇਰੇ ਆ, ਜੇ ਭਲੇ ਆ ਤਾਂ ਵੀ ਤੇਰੇ ਆ।
ਇਹ ਤੇ ਤੇਰੀ ਸ਼ਰਨ ਦੇ ਵਿੱਚ ਆ ਕੇ ਅਰਜੋਈ ਹੈ ਮਹਾਰਾਜ। ਜੇ ਬੁਰੇ ਆ ਤੇ ਲੋਕਾਂ ਨੇ ਇਹ ਕਹਿਣਾ ਵੀ ਇਹ ਬੁਰੇ ਨੇ, ਇਸ ਕਰਕੇ ਤੂੰ ਸਾਡੇ ਉੱਤੇ ਬਖਸ਼ਿਸ਼ ਕਰ, ਤੂੰ ਖਸਮਾਂ ਵਾਲਾ ਕੰਮ ਕਰਕੇ ਸਾਡੀ ਬੁਰਿਆਈ ਨੂੰ ਵੀ ਸੋਧ ਕੇ ਚੰਗਿਆਈ ਵਿੱਚ ਤਬਦੀਲ ਕਰ ਦੇ। ਸਾਹਿਬ ਨੇ ਬਖਸ਼ਿਸ਼ ਕੀਤੀ। ਸਤਿਗੁਰੂ ਕਹਿੰਦੇ ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ, ਮਨਾ ਪ੍ਰਭੂ ਦੀ ਸ਼ਰਨ ਦੇ ਵਿੱਚ ਪੈ, ਪਰਮਾਤਮਾ ਦੀ ਸ਼ਰਨ ਦੇ ਵਿੱਚ ਝੁਕ ਜਾ ਆ ਕੇ। ਹਜ਼ੂਰ ਨੇ ਅੱਗੇ ਉਦਾਹਰਣ ਦਿੱਤੀ ਜੀ, ਪਹਿਲੀ ਉਦਾਹਰਣ, ਜਹ ਸਿਮਰਤ ਗਨਕਾ ਸੀ ਉਧਰੀ। ਜਹ ਦਾ ਅਰਥ ਜਿਸ, ਸਿਮਰਤ ਦਾ ਅਰਥ ਜਿਸ ਦੇ ਸਿਮਰਨ ਦੇ ਨਾਲ, ਕਿਸ ਦੇ ਸਿਮਰਨ ਦੇ ਨਾਲ, ਜਿਹਨੂੰ ਮਹਾਰਾਜ ਕਹਿੰਦੇ ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ, ਉਸ ਪ੍ਰਭੂ ਦੀ ਸ਼ਰਨ ਵਿਚਾਰ ਜਿਹਨੂੰ ਸਿਮਰਨ ਦੇ ਨਾਲ ਗਨਕਾ ਸੀ, ਗਨਕਾ ਵਰਗੀ ਉਧਰੀ, ਉਧਰ ਗਈ। ਤਾਂ ਕੋ ਜਸ ਉਰ ਧਾਰੋ, ਉਸ ਰੱਬ ਦੇ ਜਸ ਨੂੰ ਆਪਣੇ ਹਿਰਦੇ ਦੇ ਵਿੱਚ ਧਾਰਨ ਕਰ। ਗਨਿਕਾ ਦੀ ਗੱਲ ਬਾਣੀ ਨੇ ਕੀਤੀ ਹੈ। ਗਨਿਕਾ ਕੌਣ ਹੈ? ਇਹ ਇੱਕ ਵੇਸਵਾ ਸੀ। ਮੈਂ ਬਿਲਕੁਲ ਸੰਖੇਪ ਦੇ ਵਿੱਚ ਗੱਲ ਕਰਾਂ, ਆਪਾਂ ਅਗਲੀਆਂ ਵੀ ਗੱਲਾਂ ਜਿਹੜੀ ਉਹ ਕੋਸ਼ਿਸ਼ ਕਰਾਂਗੇ ਅੱਜ ਦੇ ਸੀਮਿਤ ਸਮੇਂ ਦੇ ਅੰਦਰ ਵਿਚਾਰੀਏ, ਸਾਡੇ ਕੋਲ ਸਮਾਂ ਅੱਜ ਘੱਟ ਹੈ। ਵੇਸ਼ਵਾ ਸੀ, ਰਾਤ ਦਾ ਸਮਾਂ, ਕੋਈ ਸਾਧੂ ਲਾ, ਇਹ ਪੁਰਾਣਕ ਜਿਹੜੀਆਂ ਉਦਾਹਰਣਾਂ ਨੇ ਉਹ ਸਤਿਗੁਰੂ ਨੇ ਦਿੱਤੀਆਂ ਨੇ ਤੇ ਉਹਦੇ ਪੁਰਾਣਾਂ ਦੇ ਵਿੱਚੋਂ ਜੋ ਸਿੱਖਿਆ ਸਾਡੇ ਸਾਹਮਣੇ ਰੱਖੀ ਹੈ ਉਹਦੇ ਵਿੱਚੋਂ ਅਸੀਂ ਸੇਧ ਲੈਣੀ ਹੈ। ਰਾਤ ਦਾ ਸਮਾਂ, ਬਾਰਿਸ਼ ਹੋ ਰਹੀ, ਕੋਈ ਸਾਧੂ ਸਫ਼ਰ ਤੈਅ ਕਰਦਾ ਹੋਇਆ ਲੰਘ ਰਿਹਾ ਸੀ। ਉਹਨੇ ਵੇਖਿਆ ਵੀ ਸਾਹਮਣੇ ਕੋਈ ਝੁੱਗੀ ਹੈ, ਕਿਸੇ ਦਾ ਘਰ ਹੈ। ਉਹ ਸਾਧੂ ਆਇਆ, ਉਹਨੇ ਦਰਵਾਜ਼ਾ ਖੜਕਾਇਆ, ਇਹਨੇ ਦਰਵਾਜ਼ਾ ਖੋਲ੍ਹਿਆ, ਉਹ ਘਰ ਦੇ ਵਿੱਚ ਆ ਕੇ ਬਹਿ ਗਿਆ। ਸਾਧੂ ਦੇ ਕੱਪੜੇ ਬਾਰਿਸ਼ ਦੇ ਨਾਲ ਭਿੱਜੇ ਹੋਏ ਸੀ। ਇਹਨੇ ਉਹਨੂੰ ਅੱਗ ਦਾ ਧੂਣਾ ਤਪਾ ਦਿੱਤਾ। ਉਹ ਸਾਧੂ ਅੱਗ ਸੇਕਣ ਲੱਗ ਪਿਆ ਬਹਿ ਕੇ। ਇਹ ਵੀ ਚਲੋ ਇਹਨੂੰ ਵਹਿਮ ਪਖੰਡ ਵਾਲੇ ਪਾਸੇ ਨਾ ਲੈ ਕੇ ਜਾਇਓ, ਇਹ ਇੱਕ ਬੜਾ ਵੱਡਾ ਇਨਵਾਇਰਨਮੈਂਟ ਦਾ ਅਸਰ ਪੈਂਦਾ ਵੀ ਤੁਸੀਂ ਜਦੋਂ ਚੰਗੇ ਲੋਕਾਂ ਦੇ ਨਾਲ ਬੈਠਦੇ ਹੋ ਨਾ, ਤੇ ਚੰਗੇ ਲੋਕਾਂ ਨਾਲ ਬੈਠਣ ਦੇ ਨਾਲ ਤੁਹਾਡੀ ਸੁਰਤ ਤੇ ਬੜਾ ਵੱਡਾ ਅਸਰ ਪੈਂਦਾ। ਤੁਸੀਂ ਬੜੀ ਵਾਰ ਆਪਣੇ ਘਰ ਦੇ ਵਿੱਚ ਵੀ ਇਸ ਮਾਹੌਲ ਨੂੰ ਵੇਖਿਓ ਵੀ ਜਦੋਂ ਕੋਈ ਬਾਣੀ ਪੜ੍ਹਨ ਵਾਲਾ, ਜਦੋਂ ਕੋਈ ਸੱਚੀ ਗੱਲ ਕਰਨ ਵਾਲਾ ਘਰ ਦੇ ਵਿੱਚ ਆ ਕੇ ਬੈਠਦਾ ਤੇ ਉਹਦੇ ਨਾਲ ਬਹਿ ਕੇ ਉੱਦਾਂ ਦੀਆਂ ਹੀ ਗੱਲਾਂ ਹੁੰਦੀਆਂ ਨੇ। ਤੇ ਉਸੇ ਘਰ ਦੇ ਵਿੱਚ ਜਦੋਂ ਅਸੀਂ ਦੂਜੇ ਮਾਹੌਲ ਦੇ ਵਿੱਚ ਬੈਠਦੇ ਤੇ ਦੂਜੇ ਫੁਰਨੇ ਆਉਂਦੇ ਆ। ਹੁਣ ਗਨਕਾ ਵਰਗੀ ਪਾਪਣ ਘਰ ਦੇ ਵਿੱਚ ਰਿਸ਼ੀ ਦਾ ਆਣਾ ਹੋਇਆ ਤੇ ਉਹ ਬੈਠਾ ਹੋਇਆ ਅੱਗ ਸੇਕ ਰਿਹਾ, ਤੇ ਉਹਨੇ ਕਿਸੇ ਨੂੰ ਨਾ ਉਹਨੇ ਕੋਈ ਵਿਆਖਿਆ ਕੀਤੀ, ਨਾ ਉਹਨੇ ਕੋਈ ਗੱਲ ਸਮਝਾਈ। ਗਨਕਾ ਨੇ ਤੋਬਾ ਕੀਤੀ। ਉਹ ਕਹਿੰਦੇ ਵੀ ਮੈਂ ਨਾ ਪਾਪ ਬੜੇ ਕੀਤੇ ਆ, ਮੈਂ ਬੜੇ ਮਾੜੇ ਕੰਮ ਕੀਤੇ ਆ, ਅੱਜ ਤੁਹਾਡੇ ਚਰਨ ਘਰ ਦੇ ਵਿੱਚ ਪਏ, ਮੈਨੂੰ ਅਹਿਸਾਸ ਹੋ ਰਿਹਾ ਹੈ ਤੇ ਮੈਂ ਆਪਣੇ ਪਾਪਾਂ ਤੋਂ ਇੰਨੇ ਕੁ ਤੋਬਾ ਆ ਵੀ ਦੁਨੀਆ ਦੇ ਲੋਕ ਬਖਸ਼ੇ ਜਾ ਸਕਦੇ ਆ, ਮੈਂ ਨਹੀਂ ਬਖਸ਼ੀ ਜਾਵਾਂਗੀ, ਮੇਰਾ ਨਹੀਂ ਪਾਰ ਉਤਾਰਾ ਹੋਣਾ। ਉਹਨੇ ਕਿਹਾ ਨਹੀਂ, ਏਦਾਂ ਨਹੀਂ। ਹੁਣ ਜੋ ਪੁਰਾਣਾਂ ਦੀ ਉਦਾਹਰਣ ਹੈ ਉਹਦੇ ਮੁਤਾਬਕ ਸਾਧੂ ਸਾਧੂ ਦੇ ਕੋਲ ਤੋਤਾ ਸੀ। ਚਲੋ ਪੁਰਾਣਾਂ ਦੀ ਨਹੀਂ, ਇਹ ਗੱਲ ਭਾਈ ਗੁਰਦਾਸ ਜੀ ਨੇ ਵੀ ਆਪਣੀ ਵਾਰਾਂ ਦੇ ਵਿੱਚ ਇਹਦੀ ਜਿਹੜੀ ਗੱਲ ਜ਼ਿਕਰ ਕੀਤਾ, ਤੇ ਬਾਰ-ਬਾਰ ਮੈਂ ਪੁਰਾਣਾਂ ਦਾ ਗੱਲ ਕਰਾਂ ਤੇ ਭਾਈ ਸਾਹਿਬ ਤੁਸੀਂ ਕਹੋ ਲੈ ਭਾਈ ਸਾਹਿਬ ਪੁਰਾਣਾਂ ਦੇ ਵਿੱਚ, ਅਸੀਂ ਚਲੋ ਭਾਈ ਗੁਰਦਾਸ ਜੀ ਦਾ ਹਵਾਲਾ ਲੈ ਲਈਏ। ਭਾਈ ਗੁਰਦਾਸ ਜੀ ਨੇ ਜ਼ਿਕਰ ਕੀਤਾ। ਭਾਈ ਗੁਰਦਾਸ ਜੀ ਨੇ ਕਹਿੰਦੇ ਵੀ ਉਹ ਸਾਧੂ ਜਾਣ ਲੱਗਾ ਨਾ, ਉਹਨੇ ਕਿਹਾ ਵੀ ਮੇਰੇ ਕੋਲ ਨਾ ਇਹ ਤੋਤਾ ਤੇ ਮੈਂ ਇਹਨੂੰ ਇੱਕ ਗੱਲ ਸਿਖਾਈ ਹੋਈ ਹੈ ਵੀ ਇਹ ਬਾਰ-ਬਾਰ ਇਹ ਗੱਲ ਕਹਿੰਦਾ ਵੀ ਬੋਲ ਰਾਮ ਨਾਮ। ਇਹ ਮੈਨੂੰ ਵੀ ਕਹਿੰਦਾ ਜਦੋਂ ਮੈਂ ਇਹਨੂੰ ਦਿਸਦਾ ਤੇ ਮੇਰੇ ਸਾਹਮਣੇ ਆ ਕੇ ਵੀ ਕਹਿੰਦਾ ਬੋਲ ਰਾਮ ਨਾਮ। ਤੇ ਜੇ ਤੂੰ ਆਪਣੇ ਪਾਪਾਂ ਤੋਂ ਤੋਬਾ ਕਰਕੇ ਚੰਗੇ ਰਾਹ ਤੇ ਪੈਣਾ ਚਾਹੁੰਦੀ ਹੈ ਤੇ ਮੈਂ ਤੈਨੂੰ ਇਹ ਤੋਤਾ ਦੇ ਕੇ ਜਾ ਰਿਹਾ, ਇਹਦੇ ਨਾਲ ਤੂੰ ਵੀ ਜਪੀ, ਇਹ ਵੀ ਜਪੇ, ਤੇ ਜਪਦਿਆਂ ਜਪਦਿਆਂ ਤੇਰੇ ਪਾਪ ਧੁਲ ਜਾਣਗੇ ਤੇ ਤੂੰ ਆਪਣੇ ਰਹਿੰਦੇ ਜੀਵਨ ਦੇ ਵਿੱਚ ਪਰਮਾਤਮਾ ਦੀ ਭਗਤੀ ਦੇ ਨਾਲ ਜੁੜ ਜਾ, ਤੂੰ ਤਰ ਜਾਏਂਗੀ। ਉਹਨੇ ਤੋਤਾ ਦਿੱਤਾ ਜੀ। ਉਹ ਤੋਤੇ ਦੇ ਨਾਲ ਇਹਨੇ ਰੋਜ਼ ਜਪਣਾ, ਤੋਂ ਪਾਪਾਂ ਤੋਂ ਤੋਬਾ ਕੀਤੀ। ਤੇ ਉਹ ਉਦਾਹਰਣ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਨੇ ਸਾਡੇ ਸਾਹਮਣੇ ਰੱਖੀ। ਹਜ਼ੂਰ ਕਹਿੰਦੇ ਜੈ ਸਿਮਰਤ ਗਨਕਾ ਸੀ ਉਧਰੀ, ਤੂੰ ਕਾਹਨੂੰ ਢੇਰੀ ਢਾਹ ਕੇ ਬੈਠਾ, ਮੈਂ ਬੜਾ ਮੰਦੇ ਕਰਮ ਕੀਤੇ ਨੇ। ਸਤਿਗੁਰੂ ਕਹਿੰਦੇ ਤੋਬਾ ਕਰ, ਛੱਡ ਪਰੇ ਜੋ ਕੁਝ ਕੀਤਾ ਤੇ ਸਤਿਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਕਰਕੇ ਤੂੰ ਰੱਬ ਨੂੰ ਭੁੱਲੀ ਬੈਠਾ, ਤੈਂ ਕਾਹੇ ਵਿਸਰਾਇਓ। ਹਜ਼ੂਰ ਦਾ ਬਚਨ ਹੈ, ਸਤਿਗੁਰੂ ਕਹਿੰਦੇ ਜੈ ਸਿਮਰਤ ਗਨਕਾ ਸੀ ਉਦਰੀ ਤਾਕੋ ਜਸ ਉਰ ਧਾਰੋ। ਉਸ ਰੱਬ ਦੇ ਜਸ ਨੂੰ ਆਪਣੇ ਹਿਰਦੇ ਦੇ ਅੰਦਰ ਧਾਰਨ ਕਰ ਤੇ ਅੱਗੇ ਵਾਸਤੇ ਪਰਮਾਤਮਾ ਦੇ ਗੁਣਾਂ ਦੇ ਨਾਲ ਜੁੜ ਜਾ। ਸਤਿਗੁਰੂ ਦੀ ਬਾਣੀ ਦਾ ਬਚਨ ਹੈ, ਸਤਿਗੁਰੂ ਕਹਿੰਦੇ ਇਨਸਾਨ ਇਹ ਨਾ ਸੋਚ ਤੂੰ ਪਿੱਛੇ ਕੀ ਕੀਤਾ ਹੈ। ਇਹ ਬੜਾ ਵੱਡਾ ਸਤਿਗੁਰੂ ਜੀ ਦਾ ਇੱਕ ਗੁਣ ਹੈ। ਤੁਸੀਂ ਦੁਨੀਆ ਦੇ ਕਿਸੇ ਵੀ ਬੰਦੇ ਦੇ ਕੋਲ ਜਾਓ, ਉਦੋਂ ਤੁਸੀਂ ਆਪਣੇ ਬਾਰੇ ਬਿਆਨ ਕਰੋ ਵੀ ਮੈਂ ਸੁਧਰਨਾ ਚਾਹੁੰਦਾ, ਉਹ ਪਹਿਲਾਂ ਪੁੱਛੇਗਾ ਪਹਿਲਾਂ ਕੀ ਕਰਦਾ ਰਿਹਾ। ਸਤਿਗੁਰੂ ਇਹ ਨਹੀਂ ਪੁੱਛਦਾ ਤੂੰ ਪਹਿਲਾਂ ਕੀ ਕਰਦਾ ਰਿਹਾ।
ਮਹਾਰਾਜ ਇਹ ਨਹੀਂ ਕਹਿੰਦੇ ਕਿ ਤੂੰ ਪਹਿਲਾਂ ਕੀ ਕੀਤਾ, ਨਹੀਂ, ਇੱਥੇ ਤੇ ਮਹਾਰਾਜ ਕਹਿੰਦੇ ਪਿਛਲੇ ਅਵਗਣ ਬਖਸ਼ ਲਏ ਪ੍ਰਭ, ਆਗੇ ਮਾਰਗ ਪਾਵੇ। ਪਿੱਛੇ ਜੋ ਕੀਤਾ। ਭਾਈ ਨੰਦ ਲਾਲ ਜੀ ਦਾ ਬੜਾ ਪਿਆਰਾ ਬਚਨ ਹੈ। ਭਾਈ ਨੰਦ ਲਾਲ ਜੀ ਕਹਿੰਦੇ ਆਗੇ ਸਮਝ ਚਲੋ ਨੰਦ ਲਾਲਾ, ਪਾਛੈ ਜੋ ਬੀਤੀ ਸੋ ਬੀਤੀ। ਮਹਾਰਾਜ ਗੁਰੂ ਅਰਜਨ ਸਾਹਿਬ ਦਾ ਬਚਨ ਹੈ ਸ਼ਲੋਕ ਸਹਿਸਕ੍ਰਿਤੀ ਦੇ ਵਿੱਚ, ਉਹਨਾਂ ਜ਼ਿਕਰ ਕੀਤਾ ਅਗਾਂਹ ਕੁਤਰਾਂਗ ਪਿੱਛਾ ਫੇਰ ਨਾ ਮੋਹਡੜਾ। ਤੂੰ ਬੈਠਾ ਇਹੀ ਤੋਬਾ ਕਰਦਾ ਰਹਿੰਦਾ, ਮੈਂ ਬੜੇ ਪਾਪ ਕੀਤੇ ਆ, ਮੈਂ ਬੜੇ ਪਾਪ ਕੀਤੇ। ਮੈਂ ਇੱਥੇ ਵੀ ਚਲੋ ਵਾਹਿਗੁਰੂ ਬਖਸ਼ ਲੈ, ਮੈਂ ਕਿਸੇ ਵੱਲ ਇਸ਼ਾਰਾ ਨਹੀਂ ਕਰਦਾ। ਮੈਂ ਬੜੀ ਵਾਰ ਕਈ ਵਾਰ ਕੋਈ ਵੀਰ ਮਿਲਦੇ, ਮੈਂ ਉਹਨੂੰ ਕਿਹਾ ਵੀ ਤੁਸੀਂ ਆਇਆ ਕਰੋ, ਕਹਿੰਦੇ ਗਿਆਨੀ ਜੀ ਅਸੀਂ ਤੇ ਪਾਪੀ ਬਣੇ ਆ, ਮੈਂ ਹੁਣ ਤੇ ਸਮਝ ਆ ਗਈ, ਹੁਣ ਛੱਡ ਦਿਓ। ਅੱਜ ਤੇ ਗੱਲ ਕਹਿ ਦਿੱਤਾ ਨਾ ਅਸੀਂ ਬੜੇ ਪਾਪੀ ਆ, ਗੱਲ ਸਮਝ ਆ ਗਈ ਨਾ ਪਾਪੀ ਹੋ ਤੇ ਛੱਡ ਦਿਓ। ਖੈਰ ਸਾਹਿਬ ਕਹਿੰਦੇ ਤਾਂ ਕੋ ਜਸ, ਉਰ ਦਾ ਅਰਥ ਹੈ ਹਿਰਦਾ, ਉਰ ਧਾਰੋ, ਆਪਣੇ ਹਿਰਦੇ ਦੇ ਵਿੱਚ ਉਹਦੇ ਜਸ ਨੂੰ ਧਾਰਨ ਕਰ। ਅੱਗੇ ਹੈ ਜੀ ਅਟਲ ਭਇਓ ਧੂ ਜਾ ਕੈ ਸਿਮਰਨ, ਅਰ ਨਿਰਭੈ ਪਦ ਪਾਇਆ, ਦੁਖ ਹਰਤਾ ਇਹ ਬਿਦ ਕੋ ਸੁਆਮੀ ਤੈ ਕਾਹੇ ਵਿਸਰਾਇਆ। ਅਗਲੀ ਉਦਾਹਰਣ ਦਿੱਤੀ ਜੀ ਧਰੂ ਦੀ। ਇਹ ਦੋ ਉਦਾਹਰਣਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਉਂਦੀਆਂ ਨੇ ਧਰੂ ਤੇ ਪ੍ਰਹਲਾਦ ਦੀਆਂ। ਇਹ ਦੋਵੇਂ ਅੱਡ ਅੱਡ ਨੇ ਜੀ, ਧਰੂ ਵੱਖਰਾ ਤੇ ਪ੍ਰਹਲਾਦ ਵੱਖਰਾ। ਚਲੋ ਮੈਂ ਇਹ ਵੀ ਤੁਹਾਡੇ ਸਾਹਮਣੇ ਰੱਖਾਂ ਸੰਖੇਪ ਦੇ ਵਿੱਚ। ਧਰੂ ਇੱਕ ਰਾਜੇ ਦਾ ਪੁੱਤਰ ਹੈ, ਉਸ ਰਾਜੇ ਦੀਆਂ ਦੋ ਪਤਨੀਆਂ ਨੇ। ਇਹ ਧਰੂ, ਇਹਦੀ ਉਮਰ ਪੰਜ ਸਾਲ ਦੀ ਹੈ ਜੀ। ਪੰਜ ਸਾਲ ਦੀ ਉਮਰ ਦੇ ਵਿੱਚ ਰਾਜਾ ਸਿੰਘਾਸਨ ਤੇ ਬੈਠਾ ਤੇ ਇਹ ਧਰੂ ਜਾ ਕੇ ਰਾਜੇ ਦੀ ਗੋਦ ਦੇ ਵਿੱਚ ਬਹਿ ਗਿਆ। ਤੇ ਇਹਦਾ ਵੀ ਜ਼ਿਕਰ ਭਾਈ ਗੁਰਦਾਸ ਜੀ ਨੇ ਕੀਤਾ, ਮਨ ਵਿੱਚ ਰੋਤ ਮਸਰਈ ਮਤਰਈ ਕੀਤਾ, ਇਦਾਂ ਕਰਕੇ ਪੌੜੀ ਆਉਂਦੀ ਹੈ। ਤੇ ਇਹਦੀ ਮਾਂ ਮਤਰਈ ਜਿਹੜੀ ਉਹ ਆਈ ਤੇ ਉਹਨੇ ਬਾਂਹ ਫੜ ਕੇ ਗੋਦੀ ਦੇ ਵਿੱਚੋਂ ਉਠਾ ਦਿੱਤਾ ਵੀ ਤੇਰਾ ਹੱਕ ਨਹੀਂ ਬਣਦਾ ਇੱਥੇ ਬੈਠਣ ਦਾ। ਚਲੋ ਵਾਪਸ ਆਪਣੀ ਮਾਂ ਦੇ ਕੋਲ ਆਇਆ, ਉਹਨੇ ਰੋਸਾ ਜ਼ਾਹਰ ਕੀਤਾ ਤੇ ਉਹਨੇ ਆਪਣੀ ਮਾਂ ਨੂੰ ਇਹ ਬੇਨਤੀ ਕੀਤੀ ਵੀ ਕੋਈ ਇਦਾਂ ਦਾ ਹੱਲ ਦੱਸ ਵੀ ਇਹ ਜਿਹੜੇ ਮੇਰੇ ਦੁਸ਼ਮਣ ਬਏ ਬਣੇ ਹੋਏ ਨੇ ਨਾ, ਇਹ ਮੇਰੇ ਮਿੱਤਰ ਬਣ ਜਾਣ ਤੇ ਇਹ ਆਪ ਆ ਕੇ ਮੇਰੇ ਸਮੇਂ ਮੈਨੂੰ ਰਾਜ ਕਿਸੇ ਤੋਂ ਮੰਗਣਾ ਨਾ ਪਏ, ਮੈਂ ਰਾਜ ਕਿਸੇ ਤੋਂ ਮੰਗਾ ਨਾ, ਮੈਂ ਆਪ ਇਸ ਸਿੰਘਾਸਨ ਤੇ ਬੈਠਾ, ਇਹ ਆਪ ਆ ਕੇ ਮੈਨੂੰ ਸਿੰਘਾਸਨ ਦੇਣ, ਇਹ ਰਾਜ ਦੇਣ, ਇਹ ਕੀ ਕਰਨਾ ਪਏਗਾ? ਤੇ ਭਾਈ ਗੁਰਦਾਸ ਜੀ ਕਹਿੰਦੇ ਮਾਂ ਨੇ ਇੱਕ ਸਿੱਖਿਆ ਦਿੱਤੀ, ਤੂੰ ਹਜਬ ਰੱਬ ਦੇ ਸਿਮਰਨ ਦੇ ਵਿੱਚ ਜੁੜ ਜਾ, ਪਰਮਾਤਮਾ ਦੇ ਸਿਮਰਨ ਦੇ ਵਿੱਚ ਜੁੜ ਜਾ, ਇਹ ਲੋਕ ਆਪ ਤੇਰੇ ਸਾਹਮਣੇ ਝੁਕਣਗੇ। ਪੰਜ ਸਾਲ ਦੀ ਉਮਰ ਦੇਖੋ, ਬਚਪਨ ਦੇ ਵਿੱਚ ਪੰਜ ਸਾਲ ਦੀ ਉਮਰ ਦੇ ਵਿੱਚ ਧਰੂ ਨੇ ਘਰ ਛੱਡਿਆ, ਘਰ ਛੱਡ ਕੇ ਤੁਰਦਾ।
ਤੇ ਲਿਖਣ ਵਾਲੇ ਨੇ ਲਿਖਿਆ, ਕਹਿੰਦੇ ਜਦੋਂ ਜਾ ਰਹੇ ਇਹਨੂੰ ਨਾਰਦ ਮਿਲਿਆ। ਨਾਰਦ ਰਿਸ਼ੀ, ਉਹ ਦੂਜਾ ਨਾਰਦ ਨਹੀਂ, ਨਾਰਦ ਮਿਲਿਆ ਤੇ ਉਹਨੇ ਇਹਨੂੰ ਪੁੱਛਿਆ ਵੀ ਤੂੰ ਜਿਸ ਮਾਰਗ ਤੇ ਚੱਲਿਆ ਨਾ, ਰਾਹ ਤੇ ਬੜਾ ਔਖਾ, ਪਰ ਤੂੰ ਇੱਕ ਗੱਲ ਜ਼ਰੂਰ ਚੇਤਾ ਰੱਖ, ਤੂੰ ਹਜੇ ਰਾਜ ਨੂੰ ਲੈਣ ਦੇ ਵਾਸਤੇ ਤੁਰਿਆ ਵੀ ਮੈਂ ਭਗਤੀ ਕਰਕੇ ਰਾਜ ਲਵਾਂਗਾ। ਜਿਸ ਮਾਰਗ ਤੇ ਤੁਰਿਆ ਤੂੰ ਰਾਜ ਛੱਡ ਦੇ, ਰੱਬ ਦੀ ਪ੍ਰਾਪਤੀ ਦੇ ਵਾਸਤੇ ਤੁਰ। ਜਿਸ ਦਿਨ ਤੈਨੂੰ ਰੱਬ ਮਿਲ ਗਿਆ, ਸਾਰੀ ਦੁਨੀਆ ਤੇਰੀ ਆਪਣੀ ਹੋ ਜਾਏਗੀ। ਕਿੱਡੀ ਵੱਡੀ ਨਿਰਭੈਤਾ, ਪੰਜ ਸਾਲ ਦੀ ਉਮਰ ਦੇ ਵਿੱਚ ਰੱਬ ਦੀ ਭਗਤੀ ਦੇ ਵਾਸਤੇ ਤੁਰ ਪੈਣਾ। ਸਤਿਗੁਰੂ ਨੇ ਉਦਾਹਰਣ ਦਿੱਤੀ, ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਇੱਕ ਗੱਲ ਚੇਤਾ ਰੱਖੀ, ਅਟਲ ਭਇਓ ਧੂ ਜਾ ਕੈ ਸਿਮਰਨ ਅਰ ਨਿਰਭੈ ਪਦ ਪਾਇਆ, ਦੁੱਖ ਹਰਤਾ ਇਹ ਬਿਧ ਕੋ ਸੁਆਮੀ ਤੈ ਕਾਹੇ ਵਿਸਰਾਇਆ। ਧਰੂ ਦੇ ਆਪਣੇ ਦੁਸ਼ਮਣ ਬਣ ਗਏ, ਮਾਂ ਬਾਪ ਜਿਹੜੇ ਦੁਸ਼ਮਣ ਬਣ ਗਏ, ਉਹਨੇ ਸਭ ਦਾ ਸਹਾਰਾ ਛੱਡ ਕੇ ਰੱਬ ਦਾ ਸਹਾਰਾ ਫੜਿਆ, ਰੱਬ ਦੇ ਸਿਮਰਨ ਦੇ ਨਾਲ ਜੁੜਿਆ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਤੂੰ ਕਿਉਂ ਕਹਿੰਦਾ ਮੈਂ ਇਕੱਲਾ, ਤੂੰ ਉਸ ਰੱਬ ਨੂੰ ਭੁੱਲ ਕੇ ਬਹਿ ਗਿਆ ਜਿਹੜਾ ਧਰੂ ਦਾ ਸਾਥ ਦਿੰਦਾ, ਜਿਹੜਾ ਧਰੂ ਦੀ ਸੰਭਾਲ ਕਰਕੇ ਇੱਥੋਂ ਤੱਕ ਲੈ ਕੇ ਆਇਆ। ਬੰਦਿਆ ਤੂੰ ਉਸ ਰੱਬ ਨੂੰ ਕਿਉਂ ਭੁੱਲ ਕੇ ਬੈਠਾ? ਸਾਹਿਬ ਨੇ ਬਖਸ਼ਿਸ਼ ਕੀਤੀ, ਤੈਂ ਕਾਹੇ ਬਿਸਰਾਇਆ। ਅੱਗੇ ਹੈ ਜੀ, ਜਬ ਹੀ ਸ਼ਰਨ ਗਹੀ ਕਿਰਪਾ ਨਿਧ ਗਜ ਗਾਹ ਤੇ ਛੁਟਾ, ਮਹਿਮਾ ਨਾਮ ਕਹਾਂ ਲੋ ਬਰਨੋ, ਰਾਮ ਕਹਿਤ ਬੰਧਨ ਤੇ ਟੂਟਾ। ਤੀਜੀ ਉਦਾਹਰਣ, ਇਹ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਨੇ ਇਹ ਉਦਾਹਰਣ ਬੜੀ ਵਾਰ ਵਰਤੀ ਹੈ। ਸ਼ਲੋਕਾਂ ਦੇ ਵਿੱਚ ਵੀ ਅਸੀਂ ਅੱਗੇ ਜਾ ਕੇ ਇਹ ਜਿਹੜੀ ਉਹ ਵਿੱਚ ਉਦਾਹਰਣ ਵਿਚਾਰਾਂਗੇ। ਜਬ ਹੀ ਸ਼ਰਨ ਗਹੀ ਕਿਰਪਾ ਨਿਧ ਗਜ ਗਾਹ ਤੇ ਛੂਟਾ। ਗੱਜ ਦਾ ਅਰਥ ਹੈ ਜੀ ਹਾਥੀ। ਉਦਾਂ ਗੁਰਬਾਣੀ ਦੇ ਵਿੱਚ ਗੱਜ ਦੇ ਵੀ ਦੋ ਅਰਥ ਹੈ। ਗੱਜ ਦਾ ਅਰਥ ਹਾਥੀ ਵੀ ਆਉਂਦਾ ਹੈ, ਗੱਜ ਦਾ ਅਰਥ ਹੁੰਦਾ ਜਿਹੜਾ ਮਾਪਣ ਵਾਲਾ ਹੁੰਦਾ ਨਾ। ਸਤਿਗੁਰੂ ਦੀ ਬਾਣੀ ਦੇ ਵਿੱਚ ਅਸੀਂ ਬਚਨ ਪੜ੍ਹਦੇ ਹਾਂ, ਮਨ ਮੇਰੋ ਗੱਜ ਜੇਬਾ ਮੇਰੀ ਕਾਤੀ, ਮੱਪ ਮੱਪ ਕਾਟੋ ਜਮ ਕੀ ਫਾਂਸੀ। ਹੁਣ ਇਹ ਹਾਥੀ ਦੀ ਉਦਾਹਰਣ ਹੈ ਜੀ। ਵਿਚਾਰਵਾਨ ਕਹਿੰਦਾ ਹਾਥੀ, ਮੈਂ ਬਿਲਕੁਲ ਸੰਖੇਪ ਕਰਾਂ, ਹਾਥੀ ਪਾਣੀ ਪੀਣ ਦੇ ਵਾਸਤੇ ਪਾਣੀ ਦੇ ਟੋਬੇ ਤੇ ਆਇਆ ਤੇ ਪਾਣੀ ਪੀ ਰਿਹਾ, ਤੇ ਪਾਣੀ ਪੀ ਕੇ ਜਦੋਂ ਤੁਰਨ ਲੱਗਾ ਤੇ ਪਾਣੀ ਵਿੱਚੋਂ ਮਗਰਮੱਛ ਆਇਆ ਤੇ ਮਗਰਮੱਛ ਨੇ ਇਹਦੀ ਲੱਤ ਫੜ ਲਈ। ਇਹਨੇ ਬੜਾ ਜ਼ੋਰ ਲਾਇਆ, ਬੜੀ ਤਾਕਤ ਲਾਈ, ਨਹੀਂ ਨਿਕਲਿਆ। ਆਖਿਰਕਾਰ ਹਾਰ ਕੇ ਆਪਣਾ ਸਾਰਾ ਬਲ ਜ਼ੋਰ ਸਭ ਇੱਕ ਕਰਕੇ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕੀਤੀ, ਰਜੋਈ ਕੀਤੀ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਜਿਹੜਾ ਰੱਬ ਉਸ ਥਾਂ ਤੋਂ ਹਾਥੀ ਨੂੰ ਬਚਾ ਸਕਦਾ, ਤੂੰ ਉਸ ਰੱਬ ਨੂੰ ਭੁੱਲ ਕੇ ਬੈਠਾ। ਸਾਹਿਬ ਨੇ ਬਖਸ਼ਿਸ਼ ਕੀਤੀ, ਜਬ ਹੀ ਸ਼ਰਨ ਗਹੀ ਕਿਰਪਾ ਨਿਧ, ਜਦੋਂ ਹਾਥੀ ਨੇ ਉਮੀਦ ਕਰਕੇ ਕਿਰਪਾ ਨਿਧ ਸਤਿਗੁਰੂ ਤੇ ਭਰੋਸਾ ਕੀਤਾ, ਸਾਹਿਬ ਕਹਿੰਦੇ ਗੱਜ ਗਾਹ ਤੇ ਛੁੱਟਾ।
ਮਹਿਮਾ ਨਾਮ ਕਹਾਂ ਲੋ ਵਰਨੋ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਜਿਸ ਰੱਬ ਨੂੰ ਤੂੰ ਭੁੱਲ ਕੇ ਬੈਠਾ ਨਾ ਮਨਾ। ਅੱਛਾ, ਇਹਦਾ ਨਾ ਇੱਕ ਗੱਲ ਜ਼ਰੂਰ ਥੋੜਾ ਜਿਹੀ ਸੌਖੀ ਕਰ ਲਈਏ। ਹਰ ਪਦੇ ਦੇ ਨਾਲ ਅਸੀਂ ਜੇ ਪਹਿਲੀ ਪੰਕਤੀ ਨੂੰ ਜੋੜੀਏ ਨਾ, ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ। ਕਿਹੜਾ ਪ੍ਰਭੂ? ਉਹ ਪ੍ਰਭੂ ਜਿਹਨੇ ਗਨਕਾਂ ਨੂੰ ਤਾਰ ਦਿੱਤਾ। ਕਿਹੜਾ ਪ੍ਰਭੂ? ਉਹ ਪ੍ਰਭੂ ਜਿਹਨੇ ਧਰੂ ਨੂੰ ਤਾਰ ਦਿੱਤਾ। ਉਹ ਪ੍ਰਭੂ ਜਿਹਨੇ ਹਾਥੀ ਨੂੰ ਬਚਾ ਦਿੱਤਾ। ਤੂੰ ਉਸ ਪ੍ਰਭੂ ਦੀ ਸ਼ਰਨ ਦੇ ਵਿੱਚ ਜੁੜ। ਮਹਿਮਾ ਨਾਮ ਕਹਾਂ ਲੋ ਵਰਨੋ, ਰਾਮ ਕਹਿਤ ਬੰਧਨ ਤੇ ਟੂਟਾ। ਅੱਗੇ ਅਜਾਮਲ ਪਾਪੀ ਜਗ ਜਾਣੈ, ਨਿਮਖ ਮਾਹਿ ਨਿਸਤਾਰਾ। ਅਜਾਮਲ ਪਾਪੀ, ਇਹ ਬ੍ਰਾਹਮਣ ਹੋਇਆ ਜੀ, ਅਜਾਮਲ ਬ੍ਰਾਹਮਣ ਸੀ। ਇਹਨੇ ਨਸ਼ੇ ਕਰਨੇ, ਵਿਭਚਾਰੀ ਸੀ, ਬੜਾ ਮੰਦ ਕਰਮੀ। ਤੇ ਇਹਦੇ ਘਰ ਕੋਈ ਬ੍ਰਾਹਮਣ ਆਇਆ। ਇਹਦੇ ਸੁਭਾਅ ਦੇਖੋ, ਸਬਬ ਕੋਈ ਵੀ ਬਣ ਸਕਦਾ ਜੁੜਨ ਦੇ ਵਾਸਤੇ ਨਾ, ਕਿਸੇ ਦਾ ਕੋਈ ਵੀ ਸਬਬ ਬਣ ਸਕਦਾ। ਕਿੱਥੇ ਕੌਣ ਮਿਲ ਕੇ ਤੇ ਕੌਣ ਕਿਹਨੂੰ ਕਿਹਦੇ ਨਾਲ ਜੋੜ ਦੇਵੇ, ਇਹ ਸਮਝ ਇਹ ਤੇ ਰੱਬ ਦੀ ਵਿਧ ਹੁੰਦੀ ਹੈ। ਤੁਸੀਂ ਆਪਣੇ ਇਤਿਹਾਸ ਦੇ ਵਿੱਚ ਜਦੋਂ, ਚਲੋ ਆਪਣੇ ਮੈਂ ਲਫ਼ਜ਼ ਵਰਤਾਂ, ਸਿੱਖ ਇਤਿਹਾਸ ਦੇ ਵਿੱਚ ਤੁਸੀਂ ਬੇਅੰਤ ਉਦਾਹਰਣਾਂ ਪੜ੍ਹੋ। ਭਾਈ ਲਹਿਣਾ ਜੀ ਨੂੰ ਭਾਈ ਜੋਧ ਜੀ ਜੋੜ ਜਾਂਦੇ ਨੇ, ਗੁਰੂ ਅਮਰਦਾਸ ਜੀ ਨੂੰ ਬੀਬੀ ਅਮਰੋ ਜੋੜ ਜਾਂਦੀ ਹੈ। ਇਹ ਅਜਾਮਲ ਬੜਾ ਪਾਪ ਕਰਨ ਵਾਲਾ, ਦੁਸ਼ਕਰਮ ਕਰਨ ਵਾਲਾ, ਇਹਦੇ ਘਰ ਸਾਧੂ ਆਇਆ। ਚਲੋ ਇਹਨੇ ਤੋਬਾ ਕੀਤੀ, ਉਹਨੇ ਰਾਹ ਦੱਸਿਆ, ਤੇਰੇ ਘਰ ਪੁੱਤਰ ਨੇ ਜਨਮ ਲੈਣਾ, ਤੂੰ ਉਹਦਾ ਨਾਮ ਨਾਰਾਇਣ ਰੱਖ। ਤੇ ਜਦੋਂ ਤੂੰ ਨਾਮ ਲਏਗਾ ਨਾ, ਤੇ ਨਾਮ ਲੈਂਦਿਆਂ ਲੈਂਦਿਆਂ ਉਹਨੂੰ ਜਪਦਿਆਂ ਜਪਦਿਆਂ ਤੇਰੇ ਅੰਦਰ ਵੀ ਥੋੜੀ ਬਹੁਤੀ ਤਬਦੀਲੀ ਆਵੇ। ਚਲੋ ਕਈ ਵਾਰ ਵਿਚਾਰਵਾਨ ਅਸੀਂ ਇਹਨੂੰ ਤਰਕ ਵੀ ਕਰ ਜਾਂਦੇ ਹਾਂ ਵੀ ਰੱਬ ਦੇ ਨਾਮ ਨੂੰ ਲੈਣ ਲੱਗਿਆਂ ਵੀ ਪੁੱਤਰ ਦਾ ਨਾਮ ਲਿਆ ਤੇ ਰੱਬ ਦਾ ਨਾਮ ਲਿਆ। ਚਲੋ ਉਹ ਇੱਕ ਵਿਧੀ ਹੁੰਦੀ ਹੈ ਵੀ ਜਦੋਂ ਪਰਮ ਬੰਦਾ ਤੋਬਾ ਕਰ ਜੇ ਨਾ ਤੇ ਉਹਦੇ ਨਾਮ ਦੇ ਨਾਲ ਜੁੜਨ ਦੀ ਕੋਈ ਵਿਧੀ ਬਣ ਜਾਏ ਤੇ ਉਹਦਾ ਸਹਾਰਾ ਲੈ ਕੇ ਬੰਦਾ ਪਾਰ ਹੋ ਜਾਂਦਾ ਹੈ। ਚਲੋ ਉਹਨੇ ਇੱਕ ਵਿਧੀ ਦੱਸ ਦਿੱਤੀ ਵੀ ਤੂੰ ਰੱਬ ਦੇ ਨਾਮ ਦੇ ਨਾਲ ਜੁੜ। ਤੇ ਹਜ਼ੂਰ ਪਾਤਸ਼ਾਹ ਜੀ ਕਹਿੰਦੇ, ਅਜਾਮਲ ਪਾਪੀ ਜਗ ਜਾਣੈ, ਨਿਮਖ ਮਾਹਿ ਨਿਸਤਾਰਾ, ਨਾਨਕ ਕਹਿਤ ਚੇਤ ਚਿੰਤਾ ਮਨ ਤੈਂ ਭੀ ਉਤਰੈ ਪਾਰਾ। ਤੂੰ ਵੀ ਪਾਰ ਹੋ ਜਾਏਗਾ। ਤੂੰ ਉਸ ਨਾਮ ਦੇ ਨਾਲ ਜੁੜ, ਉਸ ਰੱਬ ਦੇ ਨਾਲ ਜੁੜ, ਬੇਫਿਕਰਾ ਹੋ ਕੇ ਨਾ ਬੈਠ, ਢੇਰੀ ਢਾਹ ਕੇ ਨਾ ਬੈਠ। ਜੇ ਉਸ ਰੱਬ ਦੇ ਨਾਲ ਤੂੰ ਜੁੜਨਾ, ਉਹ ਬੜਾ ਡਾਢਾ ਆ, ਉਹ ਬੜਾ ਤਾਕਤ ਭਰਿਆ, ਉਹ ਡੁੱਬਦਿਆਂ ਨੂੰ ਪਾਰ ਕਰਕੇ ਤੇ ਉਹਨਾਂ ਦੀ ਬੇੜੀ ਬੰਨੇ ਲਾ ਦਿੰਦਾ। ਤੂੰ ਉਸ ਰੱਬ ਦੇ ਨਾਲ ਜੁੜ, ਉਹਦੇ ਨਾਲ ਆਪਣੇ ਆਪ ਨੂੰ ਜੋੜ ਕੇ ਉਹਦੇ ਸਿਮਰਨ ਦੇ ਨਾਲ ਜੁੜੇਗਾ, ਤੇਰੇ ਵੀ ਪਾਪ ਖਤਮ ਹੋ ਜਾਣਗੇ, ਤੇਰਾ ਵੀ ਜੀਵਨ ਸਵਰ ਜਾਏਗਾ। ਸਾਹਿਬ ਪਾਤਸ਼ਾਹ ਦੀ ਕਿਰਪਾ ਕਰਨ, ਬਖਸ਼ਿਸ਼ ਕਰਨ। ਸੋਰਠ ਰਾਗ ਦਾ ਚੌਥਾ ਸ਼ਬਦ ਅੱਜ ਦੇ ਦੀਵਾਨਾਂ ਦੇ ਵਿੱਚ ਅਸੀਂ ਵਿਚਾਰਿਆ।
ਰਹਿੰਦੀ ਵਿਚਾਰ ਅਗਲੇ ਦੀਵਾਨਾਂ ਦੇ ਅੰਦਰ ਕਰਨ ਦਾ ਯਤਨ ਕਰਾਂਗੇ। ਸਤਿਗੁਰੂ ਪਾਤਸ਼ਾਹ ਦੀ ਕੀਤੀ ਵਿਚਾਰ ਦਾ ਸ਼ਬਦ ਦਾ ਭਾਵ ਸਾਡੇ ਸਭਨਾਂ ਦੇ ਹਿਰਦਿਆਂ ਅੰਦਰ ਵਸਾਉਣ। ਅਦਬ ਸਤਿਕਾਰ ਸਹਿਤ ਫਤਿਹ ਸਾਂਝੀ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।